ਪੰਜਾਬੀ ਮਾਂ ਬੋਲੀ ਦਿਵਸ ਮੌਕੇ Ludhiana ਦੇ ਪੰਜਾਬੀ ਭਵਨ ਵਿਖੇ ਪੰਜਾਬੀ ਗੀਤਕਾਰ ਮੰਚ Ludhiana ਪੰਜਾਬ ਦੇ ਵੱਲੋਂ ਪੰਜਾਬੀ ਮਾਂ ਬੋਲੀ ਹੋਰ ਪ੍ਰਫੁੱਲਿਤ ਕਰਨ ਦੇ ਲਈ ਸਕੂਲੀ ਬੱਚਿਆਂ ਦੇ ਨਾਲ ਮਿਲ ਕੇ ਚਲਾ ਕਚਹਿਰੀ ਅਤੇ ਭਾਰਤ ਨਗਰ ਚੌਂਕ ਤੱਕ ਮਾਰਚ ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਬੱਚੇ ਅਤੇ ਨੌਜਵਾਨ ਪੀੜ੍ਹੀ ਪੰਜਾਬੀ ਭਾਸ਼ਾ ਨੂੰ ਛੱਡ ਕੇ ਅੰਗਰੇਜ਼ੀ ਭਾਸ਼ਾ ਨੂੰ ਵਧਾ ਰਹੇ ਨੇ, ਜਿਸ ਨਾਲ ਪੰਜਾਬੀ ਭਾਸ਼ਾ ਦਿਨੋਂ ਦਿਨ ਘਟਦੀ ਜਾ ਰਹੀ ਹੈ। ਅਸੀਂ ਸਮੁੱਚੇ ਦੇਸ਼ ਭਰ ਦੇ ਵਿੱਚ ਵਸ ਰਹੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਭ ਨੂੰ ਪੰਜਾਬੀ ਭਾਸ਼ਾ ਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਹੈ।
ਇਸ ਤੁਸੀਂ ਇੱਕ ਮਾਰਚ ਕੱਢ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਦੇਖੋ, ਆਪਣੀ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਹਾਂ, ਗੁਰੂਆਂ ਪੀਰਾਂ ਪੈਗੰਬਰਾਂ ਦੀ ਇਹ ਧਰਤੀ ਜੋ ਰੰਗਲਾ ਪੰਜਾਬ ਹੈਗਾ ਆ, ਇਹਦੇ ਵਿੱਚ ਜੋ ਪੰਜਾਬੀ ਹੈਗੀ ਹੈ, ਅੱਜ ਸਾਨੂੰ ਲੱਗ ਰਿਹਾ ਕਿ ਆਪਾਂ ਸਾਡੇ ਬੱਚੇ ਜਿਹੜੇ ਹੈਗੇ ਨੇ ਉਹ ਭੁੱਲਦੇ ਜਾ ਰਹੇ ਨੇ। ਆਪਾਂ ਘਰ ਦੇ ਵਿੱਚ ਵੀ ਜਾਂ ਸਕੂਲਾਂ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ, ਆਪਾਂ ਦੇਖਦੇ ਹਾਂ ਕਿ ਜਿਹੜੇ ਇੰਗਲਿਸ਼ ਮੀਡੀਅਮ ਸਕੂਲਸ ਹੈ ਉਹਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਈਏ, ਪਰ ਇਸ ਦਾ ਆਪਾਂ ਖਮਿਆਜਾ ਆਪਾਂ ਨੂੰ ਨਜ਼ਰ ਆ ਰਿਹਾ ਹੈਗਾ ਕਿ ਬੱਚਿਆਂ ਨਾਲ ਅਗਰ ਆਪਾਂ ਪੰਜਾਬੀ ਦੇ ਵਿੱਚ ਗੱਲ ਕਰਦੇ ਹੈਗੇ ਆ ਤਾਂ ਕਈ ਵਰਡਸ ਦਾ ਉਹਨਾਂ ਨੂੰ ਮੀਨਿੰਗ ਹੀ ਨਹੀਂ ਪਤਾ ਹੁੰਦਾ ਕਿ ਕੀ ਹੈਗਾ। ਇਸ ਕਰਕੇ ਆਪਾਂ ਕਹਿ ਰਹੇ ਹਾਂ, ਇਹ ਜੋ ਪੰਜਾਬੀ ਦਿਵਸ ਅੱਜ ਮਨਾ ਰਹੇ ਹਾਂ, ਇੱਕ ਅਵੇਅਰਨੈਸ ਕੀਤੀ ਜਾ ਰਹੀ ਹੈਗੀ ਹੈ ਕਿ ਪੰਜਾਬੀ ਨੂੰ ਤੁਸੀਂ ਜਿਹੜੀ ਪਹਿਲੀ ਭਾਸ਼ਾ ਹੈ ਉਹ ਮੰਨੋ, ਔਰ ਇਸ ਨੂੰ ਜਿਹੜਾ ਆਪਾਂ ਕਈ ਵਾਰ ਕਹਿੰਦੇ ਸਿਕਸ ਤੋਂ ਬਾਅਦ ਵਿੱਚ ਸਟਾਰਟ ਹੁੰਦੀ ਹੈ, ਤੇ ਸਟਾਰਟਿੰਗ ਤੋਂ ਹੀ ਬੱਚਿਆਂ ਨੂੰ ਹਰ ਸਿਲੇਬਸ ਦੇ ਵਿੱਚ ਇਹਨੂੰ ਮੁੱਢਲੀ ਜਿਹੜੀ ਭਾਸ਼ਾ ਬਣਾ ਕੇ ਇਸ ਨੂੰ ਪੜ੍ਹਾਈਏ, ਘਰ ਦੇ ਵਿੱਚ ਵੀ ਬੱਚਿਆਂ ਨਾਲ ਬੋਲੀਏ ਔਰ ਇਹਦੇ ਵਿੱਚ ਮਾਣ ਆਪਾਂ ਮਹਿਸੂਸ ਕਰੀਏ। ਦੇਖੋ, ਗੁਰੂ ਗ੍ਰੰਥ ਸਾਹਿਬ ਆਪਣੇ ਐਡੇ ਐਡੇ ਗ੍ਰੰਥ ਵੀ ਲਿਖੇ ਹੋਏ ਨੇ ਔਰ ਉਹ ਆਪਾਂ ਤਾਈਓ ਪੜ੍ਹ ਸਕਾਂਗੇ ਉਹਨਾਂ ਨੂੰ ਆਪਾਂ ਅਗਰ ਆਪਾਂ ਪੰਜਾਬੀ ਜਾਣਦੇ ਹੋਵਾਂਗੇ, ਸਾਡੇ ਬੱਚੇ ਜਾਣਦੇ ਹੋਣਗੇ। ਤਾਂ ਇਸ ਕਰਕੇ ਜ਼ਰੂਰੀ ਹੈ ਪੰਜਾਬੀ ਨੂੰ ਪਿਆਰ ਕਰੋ ਔਰ ਇਸ ਨੂੰ ਕਰੇ ਰੂਹ ਦੀ ਤਰ੍ਹਾਂ ਇਸ ਨੂੰ ਤੁਸੀਂ ਪਿਆਰ ਕਰੋ।
ਕੀ ਕਹਿਣਾ ਚਾਹ ਰਹੇ ਹੋ ਆਮ ਪਬਲਿਕ ਨੂੰ?
ਮੈਂ ਆਮ ਪਬਲਿਕ ਨੂੰ ਇਹ ਕਹਾਂਗੀ ਕਿ ਅਗਰ ਆਪਾਂ ਪੰਜਾਬੀ ਭੁੱਲ ਗਏ ਤਾਂ ਆਪਾਂ ਆਪਣੇ ਵਿਰਸੇ ਨੂੰ, ਆਪਾਂ ਇਹ ਪੰਜਾਬ ਨੂੰ ਹੀ ਖਤਮ ਕਰ ਦੇਵਾਂਗੇ, ਕਿਉਂਕਿ ਆਪਣੇ ਜੋ ਇਤਿਹਾਸ ਹੈ ਆਪਾਂ ਉਸ ਨੂੰ ਪੜ੍ਹ ਨਹੀਂ ਸਕਾਂਗੇ, ਉਸ ਤੋਂ ਵਾਂਝੇ ਰਹਿਣਗੇ ਸਾਡੇ ਬੱਚੇ ਵੀ। ਜੋ ਕੱਲ੍ਹ ਦੇ ਨੌਜਵਾਨ ਹੈਗੇ ਨੇ, ਉਹ ਜੋ ਸਾਡੇ ਇਸ ਦੀ ਪੀੜ੍ਹੀ ਹੈਗੀ ਹੈ, ਉਹ ਪੰਜਾਬੀ ਜੇ ਪੜ੍ਹੇਗੀ ਨਹੀਂ ਤਾਂ ਆਪਣੇ ਇਤਿਹਾਸ ਨੂੰ ਕਿੱਦਾਂ ਜਾਣੇਗੀ? ਇਸ ਕਰਕੇ ਇਹੀ ਮੈਸੇਜ ਹੈਗਾ ਕਿ ਪੰਜਾਬੀ ਜ਼ਰੂਰ ਘਰ ਦੇ ਵਿੱਚ ਵੀ ਬੋਲੋ ਔਰ ਪੰਜਾਬੀ ਜਿਹੜੇ ਬੱਚਿਆਂ ਨੂੰ ਤੁਸੀਂ ਸਿਖਾਓ ਵੀ, ਇਹਦੇ 'ਚ ਮਾਣ ਮਹਿਸੂਸ ਕਰੋ। ਜੇ ਕੋਈ ਇੰਗਲਿਸ਼ 'ਚ ਗੱਲ ਕਰਦਾ, ਮੈਂ ਕਈ ਵਾਰ ਜਾਂਦੀ ਹੈਗੀ, ਮੈਂ ਉਹਨਾਂ ਨੂੰ ਮੈਂ ਪੰਜਾਬੀ 'ਚ ਗੱਲ ਕਰਦੀ, ਉਹ ਫਿਰ ਮੈਂ ਕਹਿੰਦੀ ਹਾਂ ਸਰ ਤੁਸੀਂ ਮੈਨੂੰ ਜਿਹੜਾ ਹੈਗਾ ਆ ਪੰਜਾਬੀ ਦੇ ਵਿੱਚ ਗੱਲ ਕਰੋ, ਤੇ ਆਪਣੇ ਆਪ ਹੀ ਉਹ ਫਿਰ ਪੰਜਾਬੀ ਦੇ ਵਿੱਚ ਗੱਲ ਕਰਨੀ ਸ਼ੁਰੂ ਕਰ ਦਿੰਦੇ ਹੈਗੇ। ਤੇ ਮਾਣ ਮਹਿਸੂਸ ਕਰੋ ਕਿ ਅਸੀਂ ਪੰਜਾਬ ਦੇ ਵਾਰਸ ਹਾਂ, ਇਹ ਸੋਚੋ ਗੁਰੂਆਂ ਦੀ ਧਰਤੀ ਦੇ ਉੱਤੇ ਅਸੀਂ ਰਹਿਣ ਵਾਲੇ ਹਾਂ, ਅਸੀਂ ਕਦੀ ਕਮਜ਼ੋਰ ਨਹੀਂ, ਤੇ ਇਸ ਕਰਕੇ ਪੰਜਾਬੀ ਤੇ ਮਾਣ ਕਰੋ ਤੁਸੀਂ।
ਤੁਸੀਂ ਸਮਾਗਮ ਕਰਾ ਰਹੇ, ਇੱਕ ਮਾਰਚ ਵੀ ਕੱਢਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪੰਜਾਬੀ ਗੀਤਕਾਰ ਮੰਚ Ludhiana ਯੂਨਾਈਟਿਡ ਸਿੱਖਸ ਤੇ ਪੰਜਾਬੀ ਭਾਸ਼ਾ ਪ੍ਰਸਾਰ ਭਾਈਚਾਰਾ, ਇਹ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਤੇ ਅਸੀਂ ਇਹਨਾਂ ਦੇ ਨਾਲ ਰਲ ਕੇ ਹਰ ਸਾਲ ਪ੍ਰੋਗਰਾਮ ਕਰਦੇ ਹਾਂ, ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ। ਐਵੇਂ ਮੈਂ ਕਹਿਦਾ ਮੈਂ ਇਕੱਲਾ, ਮੈਂ ਇਕੱਲਾ ਨਹੀਂ, ਤੁਹਾਡਾ ਮੀਡੀਆ ਦਾ ਬੜਾ ਯੋਗਦਾਨ ਆ। ਆ ਸਾਡੇ ਪੈਰੀਟੋਨ ਵਾਲੇ ਸਰਦਾਰ ਜੀ ਖੜ੍ਹੇ, ਕੰਪਨੀਆਂ ਵਾਲੇ ਗਾਇਕ ਖੜ੍ਹੇ ਨੇ, ਜਗਦੀਸ਼ ਲਾਲ ਜੀ ਤੇ ਮਾਲੜਾ ਸਾਹਿਬ। ਤੇ ਇਹ ਸਾਰੀ ਦੁਨੀਆ ਦੀ ਬੋਲੀ ਆ, ਮੇਰੀ ਇਕੱਲੀ ਸਰਬਜੀਤ ਵਿਰਦੀ ਦੀ ਬੋਲੀ ਨਹੀਂ। ਤੇ ਹਰ ਵਾਰ ਸਾਨੂੰ ਸਹਿਯੋਗ ਦਿੰਦੇ ਆ। ਤੁਸੀਂ ਵੀ ਸਾਰੇ ਸੱਜਣ, ਭੈਣਾਂ, ਵੀਰ, ਸਕੂਲਾਂ ਦੇ ਬੱਚੇ ਅੱਜ ਸ਼ਾਮਲ ਹੋਏ ਆ ਤੇ ਅਸੀਂ ਕਚਹਿਰੀਆਂ ਤੱਕ ਜਾ ਕੇ ਆਏ ਹਾਂ, ਮਾਰਚ ਕੱਢਿਆ ਤੇ ਬਹੁਤ ਚੰਗਾ ਲੱਗਿਆ, ਕਿਉਂਕਿ ਮਾਂ ਬੋਲੀ ਪੰਜਾਬੀ ਸਾਡੀ ਸਭ ਦੀ ਬੋਲੀ। ਤੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹੂੰਗਾ ਕਿ ਪੰਜਾਬੀ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਬੋਲੋ ਤਾਂ ਕਿ ਆਪਾਂ ਪੰਜਾਬੀ ਮਾਂ ਬੋਲੀ ਬਚਾਈਏ, ਕਿਉਂਕਿ ਘਰਾਂ ਦੇ ਵਿੱਚ ਸਭ ਤੋਂ ਵੱਧ ਆਪਣੇ ਬੱਚਿਆਂ ਦੇ ਨਾਲ ਬੋਲੋ, ਘਰ ਤੋਂ ਸਫ਼ਰ ਸ਼ੁਰੂ ਕਰੀਏ ਤੇ ਮਾਂ ਬੋਲੀ ਪੰਜਾਬੀ ਜਿੰਦਾਬਾਦ ਰਹੇਗੀ ਔਰ ਜਿੰਦਾਬਾਦ ਹੈ, ਸਦਾ ਵਾਸਤੇ ਜਿੰਦਾਬਾਦ ਰਹੇਗੀ।
Ludhiana Live ਦੇ ਲਈ ਟੀਕਾ ਛੱਟ ਰਿਪੋਰਟ।